Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਲੋ ਜੀ, ਮੈਂ ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਆ। ਦੇਖੋ, ਹੈਂਡ ਪੇਂਟ ਦੇ ਸੂਟ ਨੇ। ਆ ਦੇਖੋ, ਇਸ ਤਰ੍ਹਾਂ ਮੱਛੀ ਬਣੀ ਹੋਈ ਆ ਤੇ ਕਰੀਮ ਕਲਰ ਦਾ ਇਹ ਸੂਟ ਹੈਗਾ ਜੀ। ਆ ਦੇਖੋ, ਇਸ ਤਰ੍ਹਾਂ ਬੁੱਟੀਆਂ ਬਣੀਆਂ ਹੋਈਆਂ ਨੇ ਤੇ ਬਹੁਤ ਸੋਹਣਾ ਸੂਟ ਹੈਗਾ ਜੀ ਇਹ, ਤੇ ਪਿਓਰ ਮਸਲੀਨ ਦੇ ਵਿੱਚ ਹੈਗਾ ਤੇ ਇਹਦਾ ਹੈਂਡ ਪੇਂਟ ਦਾ ਹੀ ਦੁਪੱਟਾ ਹੈਗਾ ਜੀ, ਬਹੁਤ ਸੋਹਣਾ। ਆ ਦੇਖੋ ਜੀ, ਪਿਓਰ ਦਾ ਇਹਦਾ ਦੁਪੱਟਾ ਹੈਗਾ ਜੀ ਹੈਂਡ ਪੇਂਟ ਦਾ। ਆ ਦੇਖੋ, ਬਹੁਤ ਸੋਹਣਾ ਦੁਪੱਟਾ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਰੇਟ ਵੀ ਇਹਦੇ ਸਤਾਰਾਂ ਸੌ ਵਾਲਾ ਪੀਸ ਹੈਗਾ ਹੈ ਜੀ, ਤੇ ਇਹ ਤੁਹਾਨੂੰ ਆਪਾਂ ਦੇਣ ਜਾ ਰਹੇ ਹਾਂ ਅੱਜ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਇਹ ਮੇਰੇ ਕੋਲ ਦੋ ਹੀ ਪੀਸ ਬਚੇ ਨੇ ਤੇ ਅੱਜ ਤੁਹਾਨੂੰ ਪੰਦਰਾਂ ਸੌ ਰੁਪਏ ਵਿੱਚ ਮਿਲਣ ਜਾ ਰਿਹਾ ਇਹ ਸੂਟ। ਤੇ ਇੱਕ ਪੀਸ ਇਹ ਹੈਗਾ ਜੀ ਇਹਦਾ ਕਲਰ, ਇਹ ਗ੍ਰੇ ਗ੍ਰੇ ਕਲਰ ਹੈਗਾ, ਉਹ ਕਰੀਮ ਕਲਰ ਸੀਗਾ ਜਿਹੜਾ ਪਿਛਲਾ ਸੀਗਾ। ਤੇ ਦੇਖੋ, ਇਹ ਡਿਜ਼ਾਈਨ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈਗਾ ਜੀ। ਤੇ ਇਹਦਾ ਹੈਗਾ ਜੀ ਦੁਪੱਟਾ ਤੇ ਬਹੁਤ ਸੋਹਣੇ ਸੂਟ ਨੇ ਜੀ, ਇਹ ਪਿਓਰ ਮਸਲੀਨ ਦੇ ਵਿੱਚ ਹੈਗੇ ਨੇ ਜੀ। ਆ ਦੇਖੋ, ਇਹ ਹੈਂਡ ਪੇਂਟ ਦਾ ਦੁਪੱਟਾ ਹੈਗਾ ਇਹਦਾ ਪਿਓਰ ਦਾ। ਇਸ ਤਰ੍ਹਾਂ ਪੱਲੇ ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਏਗਾ ਤੇ ਪੂਰੇ ਸੂਟ ਤੇ ਬੁੱਟੀਆਂ ਬਣੀਆਂ ਹੋਈਆਂ ਜੀ ਐਵੇਂ, ਦੁਪੱਟੇ ਤੇ ਵੀ ਤੇ ਨਾਲੇ ਸੂਟ ਤੇ ਵੀ ਇਸ ਤਰ੍ਹਾਂ ਬੁੱਟੀਆਂ ਬਣੀਆਂ ਹੋਣਗੀਆਂ। ਤੇ ਇੱਕ ਸੂਟ ਮੈਂ ਇਹ ਵਾਲਾ ਤੁਹਾਨੂੰ ਦਿਖਾਨੀ ਆ। ਅੱਜ ਜੋ ਵੀ ਸੂਟ ਦਿਖਾਨੀ ਆ ਨਾ, ਆਫਰ ਦੇ ਵਿੱਚ ਦਿਖਾਨੀ ਆ ਮੈਂ ਤੁਹਾਨੂੰ। ਇੱਕ ਇਹ ਵਾਲਾ ਸੂਟ ਹੈਗਾ ਜੀ, ਦੇਖੋ, ਖਾਦੀ ਕੋਟਨ ਦੇ ਵਿੱਚ ਸੂਟ ਹੈਗਾ ਜੀ, ਬਹੁਤ ਸੋਹਣਾ ਸੂਟ ਹੈਗਾ। ਆ ਦੇਖੋ, ਇਹਦੇ ਨਾਲ ਵਰਕ ਤੇ ਲੈਸ ਦਾ ਕੰਮ ਕੀਤਾ ਹੋਇਆ ਇਸ ਤਰ੍ਹਾਂ ਉੱਪਰ ਤੱਕ ਤੇ ਪੂਰੇ ਆਲ ਓਵਰ ਸੂਟ ਹੈਗਾ ਇਹ ਪੰਜ ਮੀਟਰ ਤੇ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ, ਪਿੰਟੈਕਸ ਵੀ ਪਾਏ ਹੋਏ ਨੇ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਇਹਦਾ ਕੋਟਨ ਦਾ ਦੁਪੱਟਾ ਹੈਗਾ ਜੀ ਖੁੱਲਾ ਡੁੱਲਾ। ਆ ਦੇਖੋ, ਪੂਰੇ ਦੁਪੱਟੇ ਤੇ ਇਸ ਤਰ੍ਹਾਂ ਬੁੱਟੀਆਂ ਦਾ ਜਾਲ ਬਣਿਆ ਹੋਇਆ ਤੇ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਆ ਤੇ ਪੂਰਾ ਖੁੱਲਾ ਡੁੱਲਾ ਦੁਪੱਟਾ ਹੈਗਾ ਜੀ ਇਹ। ਆ ਦੇਖੋ, ਲੰਬਾ ਚੌੜਾ ਦੁਪੱਟਾ ਹੈਗਾ, ਪੂਰਾ ਖੁੱਲਾ ਡੁੱਲਾ ਤੇ ਬਹੁਤ ਸੋਹਣਾ ਸੂਟ ਹੈਗਾ ਜੀ ਗਰਮੀਆਂ ਦੇ ਪਾਉਣ ਵਾਲਾ। ਤੇ ਇਹ ਵੀ ਸਤਾਰਾਂ ਸੌ ਵਾਲਾ ਪੀਸ ਸੀਗਾ, ਸੌਰੀ, ਇਹ ਸਤਾਰਾਂ ਸੌ ਵਾਲਾ ਨਹੀਂ ਸੀਗਾ, ਇਹ ਪੰਦਰਾਂ ਸੌ ਵਾਲਾ ਪੀਸ ਸੀਗਾ ਤੇ ਅੱਜ ਤੁਹਾਨੂੰ ਮਿਲਣ ਜਾ ਰਿਹਾ ਹੈ ਤੇਰਾਂ ਸੌ ਪੰਜਾਹ ਦੇ ਵਿੱਚ। ਆਹ ਦੇਖੋ, ਬਹੁਤ ਸੋਹਣੇ ਸੂਟ ਨੇ ਜੀ। ਆਹ ਦੇਖੋ, ਤੇ ਲਾਈਨਿੰਗ ਵਗੈਰਾ ਇਹਦੇ ਵਿੱਚ ਨਹੀਂ ਲੱਗੇਗੀ ਤੇ ਇਹਦੇ ਵਿੱਚ ਵਰਕ ਤੇ ਲੈਸ ਦਾ ਕੰਮ ਕੀਤਾ ਹੋਇਆ ਇਸੇ ਤਰ੍ਹਾਂ ਦੇਖੋ। ਤੇ ਇਹਦਾ ਦੁਪੱਟਾ ਹੈਗਾ ਜੀ, ਫਰੋਜੀ ਕਲਰ ਹੈਗਾ ਇਹ ਸੂਟ ਦਾ ਤੇ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਦੁਪੱਟੇ ਤੇ ਪੂਰੇ ਦੁਪੱਟੇ ਤੇ ਬੁੱਟੀਆਂ ਬਣੀਆਂ ਹੋਈਆਂ ਨੇ, ਇਸੇ ਤਰ੍ਹਾਂ ਲੈਸ ਲੱਗੀ ਹੋਈ ਹੈ ਤੇ ਪੰਦਰਾਂ ਸੌ ਵਾਲਾ ਪੀਸ ਤੁਹਾਨੂੰ ਸਾਢੇ ਤੇਰਾਂ ਸੌ ਦੇ ਵਿੱਚ ਮਿਲਣ ਜਾ ਰਿਹਾ। ਜੋ ਵੀ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ। ਤੇ ਜੇ ਤੁਹਾਨੂੰ ਕਿਸੇ ਵੀ ਮਤਲਬ ਰਿਸ਼ਤੇਦਾਰ ਨੂੰ ਕਿਸੇ ਨੂੰ ਲੈਣੇ ਹੋਣ ਤਾਂ ਤੁਸੀਂ video ਨੂੰ ਸ਼ੇਅਰ ਕਰ ਦਿਓ ਤਾਂ ਜੋ ਉਹ ਇਸ ਆਫਰ ਦਾ ਫਾਇਦਾ ਲੈ ਸਕਣ। ਦੇਖੋ ਜੀ, ਆਹ ਦੇਖੋ, ਆ ਵੀ ਸੂਟ ਬਹੁਤ ਸੋਹਣਾ ਹੈਗਾ ਜੀ, ਪਿੰਕ ਕਲਰ ਦਾ, ਬੇਬੀ ਪਿੰਕ ਕਲਰ ਹੈਗਾ। ਗਰਮੀਆਂ ਦੇ ਦੇ ਵਿੱਚ ਇਸ ਤਰ੍ਹਾਂ ਦੇ ਕਲਰ ਬਹੁਤ ਸੋਹਣੇ ਲੱਗਦੇ ਨੇ ਜੀ, ਹਲਕੇ ਫੁਲਕੇ ਕਲਰ। ਤੇ ਕੱਪੜੇ ਦੇ ਵਿੱਚ ਦੇਖੋ ਲਾਈਨਿੰਗ ਵਗੈਰਾ ਕੁਝ ਨਹੀਂ ਲੱਗੇਗੀ। ਆ ਦੇਖੋ, ਤੇ ਬਿਲਕੁਲ ਸੌਫਟ ਕੱਪੜਾ ਹੈਗਾ ਇਹ ਖਾਦੀ ਕੋਟਨ ਦਾ। ਤੇ ਇਹਦਾ ਦੁਪੱਟਾ ਹੈਗਾ ਜੀ, ਦੇਖੋ, ਆ ਦੇਖੋ ਜੀ। ਤੇ ਵੀ ਮੇਰੀ video ਨੂੰ ਪੂਰੀ ਵੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਜੀ, ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰਨਾ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਸੂਟ ਕਿਹੋ ਜਿਹੇ ਲੱਗਦੇ ਨੇ। ਇਹਦੇ ਦੁਪੱਟੇ ਦਾ ਨਾ ਕਲਰ ਥੋੜ੍ਹਾ ਜਿਹਾ ਚੇਂਜ ਆ ਰਿਹਾ, ਬਾਕੀ ਬਿਲਕੁਲ ਸੇਮ ਕਲਰ ਹੈਗਾ ਦੁਪੱਟੇ ਦਾ, ਇਹਦੇ ਵਿੱਚ ਥੋੜ੍ਹਾ ਜਿਹਾ ਫਰਕ ਆ ਰਿਹਾ ਨਾ ਦੁਪੱਟੇ 'ਚ। ਤੇ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ, ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ।